ਹੈ ਤਾਂ ਲਾੜਾ ਸਰਵਾਲਾ ਬੜਾ ਤਕੜਾ, ਨਾਲ ਸਰਵਾਲਾ ਉਹ ਵੀ ਤਕੜਾ ਜੀ, ਹੈ ਕਿ ਨਹੀਂ ਹੈ?
ਹਰ ਬੰਦਾ ਜਿਹੜਾ ਮੰਚ ਤੇ ਬੈਠਾ ਹੈ ਔਰ ਮੇਰੇ ਮੂਹਰੇ ਬੈਠਾ, ਮੇਰੀ ਪੱਗ ਦਾ ਲੜ ਹੈ।
ਤੁਹਾਡੇ ਕੋਲ ਫਾਈਲ ਬਣਾ ਕੇ ਭੇਜ ਦੇਣੀ ਹੈ ਕਿ ਘੁੱਗੀਓ ਮਾਰਨੀ ਆ, ਬਸ ਘੁੱਗੀ ਮਾਰ ਦਿਓ।
ਚੰਨੀ ਬਾਈ ਨੇ ਇਹ ਤੇ ਕਹਿਤਾ ਵੀ ਵਿਆਹ ਵਾਲਾ ਮਾਹੌਲ ਹੈ, ਪਰ ਇਹ ਨਹੀਂ ਦੱਸਿਆ ਵੀ ਲਾੜਾ ਕੌਣ ਹੈ।
ਤੇ ਕਿਉਂ ਸਰ ਮਾਰ ਦਿਓਗੇ ਨਾ ਘੁੱਗੀ? ਹੱਥ ਖੜਾ ਕਰ ਦਿਓ ਇੱਕ ਵਾਰ ਜਰਾ, ਮਾਰ ਦਿਓ ਘੁੱਗੀ ਸਰ, ਤੁਹਾਡੇ ਤੇ ਹੀ ਹੈ ਸਾਰਾ ਕੁਝ ਇਹ ਕਾਰਪੋਰੇਸ਼ਨ ਵਾਲਾ। ਕਹਿੰਦੇ ਵੱਜ ਗਈ, ਠੋਕੋ ਠੋਕੋ ਤਾੜੀ ਠੋਕੋ ਵੀ ਜਨਾਬ।
ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਬਰਾਤ ਤੁਤਰੂ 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 ਕਰਦੀ ਰਹੀ ਤੇ ਬਹੂ ਪਿੱਪਲ ਥੱਲੇ ਹੀ ਸੁੱਤੀ ਪਈ ਸੀ। ਠੋਕੋ ਤਾੜੀ ਟਿਕਾ ਕੇ ਕਿ ਤੁਸੀਂ ਕੋਠੇ ਤੇ ਤੋਤਾ ਬਹਿਣ ਨਹੀਂ ਦਿੱਤਾ, ਜੀਜਾ ਸਾਲਾ ਰਹਿਣ ਨਹੀਂ ਦਿੱਤਾ। ਔਰ ਮੇਰੇ ਮੂਹਰੇ ਬੈਠਾ ਮੇਰੀ ਪੱਗ ਦਾ ਲੜ ਹੈ। ਚੰਨੀ ਬਾਈ ਨੇ ਇਹ ਤੇ ਕਹਿਤਾ ਵੀ ਵਿਆਹ ਵਾਲਾ ਮਾਹੌਲ ਹੈ, ਪਰ ਇਹ ਨਹੀਂ ਦੱਸਿਆ ਵੀ ਲਾੜਾ ਕੌਣ ਹੈ। ਲਾੜਾ ਤਾਂ ਉਹੀ ਹੈ ਨਾ ਜਿਹੜਾ 500 ਕਰੋੜ ਰੁਪਏ ਦਾ ਗੱਫਾ ਲੈ ਗਿਆ। ਠੋਕੋ ਤਾੜੀ। ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਤੇ ਬਰਾਤ ਤੁਤਰੂ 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 ਕਰਦੀ ਰਹੀ ਤੇ ਬਹੂ ਪਿੱਪਲ ਥੱਲੇ ਹੀ ਸੁੱਤੀ ਪਈ ਸੀ। ਠੋਕੋ ਤਾੜੀ ਟਿਕਾ ਕੇ। ਵੀਰੋ, 100 ਤੀਰਥ ਇੱਕ ਪਾਸੇ ਤੇ ਚਮਕੌਰ ਦੀ ਗੜੀ ਇੱਕ ਪਾਸੇ, ਕਿਉਂਕਿ ਇੱਥੇ ਮੇਰੇ ਗੁਰੂ ਸਾਹਿਬ ਕਮਾਲ ਕਾਦਰਾ ਕਾਰ ਗੁਰੂ ਗੋਬਿੰਦ ਸਿੰਘ ਬੇਕਸਾਏ ਯਾਰ ਗੁਰੂ ਗੋਬਿੰਦ ਸਿੰਘ ਉਹ ਕਹਿ ਗਏ ਕਿ ਬੁਲਬੁਲਾਂ ਦੇ ਖੰਭਾਂ ਦੇ ਵਿੱਚ ਬੰਨੇ ਹੋਏ ਕਦੇ ਬਾਜ ਨਹੀਂ ਰਹਿੰਦੇ ਤੇ ਬੁਜ਼ਦਲਾਂ ਤੇ ਕਾਇਰਾਂ ਦੇ ਹੱਥਾਂ ਦੇ ਵਿੱਚ ਕਦੇ ਰਾਜ ਨਹੀਂ ਰਹਿੰਦੇ। ਸਿਰ ਝੁਕਾ ਕੇ ਤੁਰਨ ਦੀ ਆਦਤ ਪੈ ਜੇ ਜਿਹੜੀ ਕੌਮ ਨੂੰ, ਉਸ ਕੌਮ ਦੇ ਸਿਰ ਦੇ ਉੱਤੇ ਯਾਰੋ ਕਦੇ ਤਾਜ ਨਹੀਂ ਰਹਿੰਦੇ। ਇਹ ਤਾਜ, ਇਹ ਕੌਮ ਦੀ ਟੌਰ, ਇਹ ਪੱਗਾਂ ਦੇ ਰੰਗ, ਇਹ ਪਛਾਣ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਜਿਹਨੇ ਸਾਨੂੰ ਟੌਰ ਨਾਲ ਤੁਰਨਾ ਸਿਖਾਇਆ, ਜਿਹਨੇ ਸਾਨੂੰ ਸਿਖਾਇਆ ਕਿ ਜ਼ੁਲਮ ਦੇ ਖਿਲਾਫ ਲੜਨਾ, ਜ਼ੁਲਮ ਕਰਨਾ ਪਾਪ ਤੇ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ। ਜਦੋਂ 1.5 ਸਾਲ ਪਹਿਲਾਂ ਤੁਹਾਡੇ ਕੋਲ ਆਇਆ ਸੀ, 2 1.75 ਹੀ ਹੋ ਗਏ, ਤੇ ਤੁਹਾਨੂੰ ਕਿਹਾ ਸੀ ਤੁਹਾਡਾ ਧੰਨਵਾਦ ਕਰਨ ਆਊਂ ਤੇ ਤੁਹਾਨੂੰ ਕੁਝ ਇਲਤਜਾਵਾਂ ਕਰਨ ਵੀ ਆਊਂ, ਤੇ ਤੁਹਾਨੂੰ ਜਿਹੜੀ ਇਲਤਜਾ ਪਹਿਲਾਂ ਕਰਕੇ ਗਿਆ ਸੀ ਤੁਸੀਂ ਕਬੂਲ ਕਰ ਲਈ। ਉਹਦਾ ਨਵਜੋਤ ਸਿੰਘ ਸਿੱਧੂ ਸਾਫਾ ਧਰਤੀ ਤੇ ਲਾ ਕੇ ਤੁਹਾਡੇ ਅੱਗੇ ਝੁੱਕ ਕੇ ਤੁਹਾਨੂੰ ਸਲਾਮ ਕਰਕੇ ਧੰਨਵਾਦ ਕਰਨਾ ਚਾਹੁੰਦਾ ਹੈ। और झुकते वो हैं जिनमें जान होती है, अकड़ना तो मुर्दों की पहचान होती है। ਔਰ ਧੰਨਵਾਦ ਕੀ ਹੈ? ਧੰਨਵਾਦ ਇੱਕ ਲਾਈਨ ਦਾ ਕਿ ਤੁਸੀਂ ਕੋਠੇ ਤੇ ਤੋਤਾ ਬਹਿਣ ਨਹੀਂ ਦਿੱਤਾ, ਜੀਜਾ ਸਾਲਾ ਰਹਿਣ ਨਹੀਂ ਦਿੱਤਾ।
ਮੈਂ ਕੋਈ ਝੂਠ ਬੋਲਿਆ? ਕੁਫਰ ਤੋਲਿਆ? ਵੇਖ ਲਓ ਉਹ 10 ਸਾਲ ਤੇ ਵੇਖ ਲਓ ਸਾਡੇ ਰਹਿਨੁਮਾ ਕੈਪਟਨ ਅਮਰਿੰਦਰ ਸਿੰਘ ਦੇ 2 ਸਾਲ, ਤੇ ਬਾਬੇ ਨਾਨਕ ਵਾਲੀ ਤੱਕੜੀ ਦੇ ਵਿੱਚ ਤੋੜ ਲਓ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਵਾਜ਼ ਨਿਕਲੂਗੀ, ਚੰਪਾ ਦੇ 10 ਫੁੱਲ, ਚਮੇਲੀ ਦੀ ਇੱਕ ਕਲੀ, ਮੂਰਖ ਦੀ ਸਾਰੀ ਰਾਤ, ਚਤੁਰ ਦੀ ਇੱਕ ਘੜੀ, ਠੋਕੋ ਤਾੜੀ। ਸੱਚ ਕਹਿ ਰਿਹਾ ਨਵਜੋਤ ਸਿੰਘ ਸਿੱਧੂ। ਅੱਜ 500 ਕਰੋੜ ਰੁਪਈਆ, ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ 100 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਦਿੰਦੀ ਹੈ, ਸਾਡਾ ਹੱਕ ਹੈ। ਉਹ ਸਿੱਧੂ ਨੇ ਜਾ ਕੇ ਉੱਥੇ ਕਿਹਾ ਸਾਡਾ ਹੱਕ ਇੱਥੇ ਰੱਖ, ਉਹ ਸਾਡਾ ਹੱਕ ਹੈ। ਉਸ ਹੱਕ ਦੇ ਵਿੱਚ ਕੀ ਲਿਖ ਕੇ ਭੇਜਿਆ ਸੀ ਇਹਨਾਂ ਨੇ? ਵੀ ਪਾਣੀ ਦੇ ਵਿੱਚ ਖੇਡਣ ਵਾਲਾ ਉਹ ਬਣਾ ਦਿਓ ਸਾਡੇ ਕੋਲ ਉੱਥੇ ਸਤਲੁਜ ਦਾ। ਤੇ ਕਟਾ ਕੇ ਕੈਪਟਨ ਅਮਰਿੰਦਰ ਸਿੰਘ ਨੇ 20 ਕਰੋੜ ਰੁਪਈਆ ਚਮਕੌਰ ਸਾਹਿਬ ਲਈ ਲਿਆ ਕੇ ਲਾਉਂਦਾ। 20 ਕਰੋੜ ਰੁਪਈਆ ਕੱਲੇ ਚਮਕੌਰ ਸਾਹਿਬ ਲਈ ਨਹੀਂ, ਜੇ ਤਾੜੀ ਮਾਰਨੀ ਹੈ ਤਾਂ 20 ਕਰੋੜ ਫਤਿਹਗੜ੍ਹ ਸਾਹਿਬ ਲਈ ਲੈ ਕੇ ਆਉਂਦਾ, ਤੇ ਹੋਰ ਮਾਰਨੀ ਹੈ ਜੇ ਤਾੜੀ ਤੇ 32 ਕਰੋੜ ਅਨੰਦਪੁਰ ਸਾਹਿਬ ਲਈ ਲੈ ਕੇ ਆਉਂਦਾ। ਤੇ ਹੁਣ ਇਹ ਕੋਰਟਾਂ 'ਚ ਕੇਸ ਕਰਕੇ ਸਾਡੇ ਕੰਮ ਰੋਕਣਗੇ, ਇਹ ਯੂਨੀਵਰਸਿਟੀ ਨੂੰ ਰੋਕਣਗੇ। ਇੱਕ ਵਾਰ ਫੋਨ ਕਰਕੇ ਕੈਪਟਨ ਸਾਹਿਬ ਨੇ ਕਿਹਾ ਕਿ ਸਿੱਧੂ ਬੇਟਾ 100 ਏਕੜ ਜ਼ਮੀਨ ਚਾਹੀਦੀ ਹੈ। ਮੈਂ ਕਿਹਾ ਜੀ 100 ਛੱਡੋ, ਜੋ ਚੰਨੀ ਬਾਈ ਕਹਿੰਦਾ 110 ਏਕੜ ਜ਼ਮੀਨ ਠਾਂ ਕਰਦੀ ਆਈ, ਠਾਂ ਕਰਦੀ। ਕੋਈ ਚੀਜ਼ ਛੱਡੀ ਹੈ? ਕੁਝ ਨਹੀਂ ਛੱਡਿਆ ਤੁਹਾਡੇ ਲਈ। ਅੱਜ ਜਦੋਂ ਯੂਨੀਵਰਸਿਟੀ ਬਣੂ, ਜਦੋਂ ਇਹ ਇਤਿਹਾਸਿਕ ਸਥਾਨ ਦਾ ਗੌਰਵ ਬਣੂ, ਤੇ ਸਾਡੀਆਂ ਪੀੜ੍ਹੀਆਂ ਤਰਨਗੀਆਂ। ਅਸੀਂ 3 ਪੀੜ੍ਹੀਆਂ ਖੋਤੀਆਂ। ਪਹਿਲੀ ਅੱਤਵਾਦ ਚ ਖੋਤੀ, ਦੂਜੀ ਅਸੀਂ ਨਸ਼ਿਆਂ ਚ ਖੋਤੀ, ਚਿੱਟੇ ਚ ਖੋਤੀ। ਇੱਥੇ ਆ ਕੇ ਕੈਪਟਨ ਅਮਰਿੰਦਰ ਸਿੰਘ ਨੇ ਗ੍ਰਾਂਟਾਂ ਵੰਡੀਆਂ, ਚਿੱਟੇ ਦੀਆਂ ਪੁੜੀਆਂ ਨਹੀਂ ਵੰਡੀਆਂ ਕਾਂਗਰਸ ਨੇ। ਚਿੱਟੇ 'ਚ ਖੋਤੀ ਦੂਜੀ ਪੀੜ੍ਹੀ, ਤੇ ਤੀਜੀ ਪੀੜ੍ਹੀ ਅੱਜ ਆਈਲੈਟਸ ਨੂੰ ਯਾਦ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ 67,000 ਕਰੋੜ ਰੁਪਏ ਪੰਜਾਬ ਦਾ ਵੇਚ ਕੇ ਅੱਜ 27-27 ਕਰੋੜ ਰੁਪਈਆ ਕੈਨੇਡਾ ਦੇ ਵਿੱਚ ਪੈਸੇ ਪੰਜਾਬ ਦੇ ਜਾ ਰਹੇ ਆ। ਇਹ ਕੈਪਟਨ ਅਮਰਿੰਦਰ ਸਿੰਘ ਦੀ ਸੋਚ ਹੈ, ਇਹ ਸਾਡੀ ਸਰਕਾਰ ਦੀ ਸੋਚ ਹੈ ਕਿ ਜਿਹੜੇ ਪੰਛੀ ਉਡਾਰੀ ਮਾਰਦੇ ਸੀ ਔਰ ਵਾਪਸ ਘਰੇ ਨਹੀਂ ਆਉਂਦੇ ਸੀ, ਅੱਜ ਉਹਨਾਂ ਦਾ ਆਲਣਾ ਇੱਥੇ ਪਾਤਾ। ਅੱਜ ਪੰਛੀ ਨੇ ਗੱਲ ਛੱਡੋ ਤੁਸੀਂ, ਪਿਆਸਾ ਖੂਹ ਕੋਲ ਜਾਂਦਾ, ਅੱਜ ਖੂਹ ਪਿਆਸੇ ਦੇ ਕੋਲ ਤੁਰ ਕੇ ਆਇਆ। ਅੱਜ ਤੁਹਾਡੇ ਬੱਚਿਆਂ ਨੂੰ ਐਜੂਕੇਸ਼ਨ, ਸਿੱਖਿਆ ਕਾਮਧੇਨੂ ਗਾਇ ਹੈ, ਹਰ ਇੱਛਾ ਨੂੰ ਪੂਰਾ ਕਰਨ ਵਾਲੀ। ਇਹ ਉਹ ਧਨ ਹੈ ਜਿਹੜਾ ਕਰੂਪ ਨੂੰ ਸੋਹਣਾ ਕਰ ਦਿੰਦਾ, ਇਹ ਉਹ ਧਨ ਹੈ ਜਿਹਨੂੰ ਕੋਈ ਚੁਰਾ ਨਹੀਂ ਸਕਦਾ। ਔਰ ਸਿੱਖਿਆ ਵੀ ਉਹ ਸਿੱਖਿਆ ਜਿਹੜੀ ਨੌਕਰੀ ਦਵਾ ਦੇ। ਲੋਕੀ ਡਿਗਰੀਆਂ ਲਈ ਫਿਰਦੇ ਆ ਮਿੱਤਰੋ, ਨੌਕਰੀਆਂ ਨਹੀਂ ਹੈਗੀਆਂ ਉਹਨਾਂ ਕੋਲ। ਕਿਸੇ ਕੋ BA ਦੀ ਡਿਗਰੀ, ਕਿਸੇ ਕੋ MA ਦੀ ਡਿਗਰੀ, ਕਿਸੇ ਕੋ PhD ਦੀ ਡਿਗਰੀ, ਉਹਨਾਂ ਕੋਲ ਨੌਕਰੀਆਂ ਨਹੀਂ ਗੀਆਂ। ਤੇ ਮੈਡਮ ਹੀਲੀ ਨੇ ਅਮਰੀਕਾ ਦੇ ਵਿੱਚੋਂ ਸੁਨੇਹਾ ਭੇਜਿਆ ਸੀ ਸਰਦਾਰ ਬਾਦਲ ਨੂੰ ਕਿ 2000 ਕਾਰਪੈਂਟਰਾਂ ਦੀ ਲੋੜ ਹੈ, ਤੇ ਦੋ ਨਹੀਂ ਲੱਭੇ ਇੱਥੇ, ਤੇ ਦੋ ਨਹੀਂ ਭੇਜੇ ਇੱਥੋਂ। ਇਹ ਸਕਿੱਲ ਡਿਵੈਲਪਮੈਂਟ ਉਹੀ ਹੁਨਰ ਹੈ ਜਿਹਨੂੰ ਤਰਾਸ਼ਣ ਦੀ ਲੋੜ ਹੈ।
ਜਿਵੇਂ ਕੋਲਾ ਸੋਨੇ ਦੀ ਖਾਣ, ਇਹਦੇ ਹੀਰੇ ਦੀ ਖਾਣ ਚੋਂ ਮਿਲਦਾ ਨਾ, ਔਰ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾਇਆ ਜਾਂਦਾ। ਇਹ ਉਹ ਯੂਨੀਵਰਸਿਟੀ ਹੈ ਜਿਹੜੀ ਕੋਲੇ ਨੂੰ ਤਰਾਸ਼ ਕੇ ਹੀਰਾ ਬਣਾ ਦੂਗੀ। ਸਮਸਤ ਉੱਨਤੀ ਦਾ ਆਧਾਰ ਹੈ ਆਤਮ ਨਿਰਭਰਤਾ। ਹਰ ਚੀਜ਼ ਦੇ ਵਿੱਚ ਤੁਹਾਡਾ ਸਹਿਯੋਗ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਊਗੀ ਔਰ ਅੱਜ ਪ੍ਰਮਾਣਿਤ ਕਰਤਾ ਕੈਪਟਨ ਅਮਰਿੰਦਰ ਸਿੰਘ ਨੇ ਕਿ ਕੈਪਟਨ ਸਰਕਾਰ ਲੋਕਾਂ ਦੇ ਦੁਆਰ ਖੜੀ ਹੈ। ਔਰ ਸਾਨੂੰ ਦੇਰ ਭਾਵੇਂ ਲੱਗੀ, ਲੇਕਿਨ ਦੇਰ ਆਏ ਦਰੁਸਤ ਆਏ। 1.5 ਸਾਲ ਦੇ ਵਿੱਚ ਅਸੀਂ ਉਹ ਕਰਕੇ ਦਿਖਾ ਦਿੱਤਾ ਜਿਹੜਾ ਦੂਜੀਆਂ ਸਰਕਾਰਾਂ ਨੇ ਪੂਰੇ 10-10 ਸਾਲਾਂ ਦੇ ਵਿੱਚ ਨਹੀਂ ਕੀਤਾ। ਇਸ ਕਰਕੇ ਮੈਂ ਫੇਰ ਧੰਨਵਾਦ ਕਰਦਾ ਔਰ
ਕੈਪਟਨ ਸਾਹਿਬ ਦੀ ਹਦਾਇਤ ਦੇ ਉੱਤੇ ਤੇ ਤੁਸੀਂ ਕਹੋਗੇ ਵੀ ਆਏ ਸੀ ਔਰ ਕੁਝ ਲਾੜੇ ਦੇ ਉਹ ਲਾ ਕੇ ਨਾ ਗਿਆ, ਕੀ ਕਹਿੰਦੇ ਨੇ, ਕਲਗੀ ਲਾ ਕੇ ਨਾ ਗਿਆ। ਹੈ ਤਾਂ ਲਾੜਾ ਸਰਵਾਲਾ ਬੜਾ ਤਕੜਾ, ਨਾਲ ਸਰਵਾਲਾ ਉਹ ਵੀ ਤਕੜਾ ਹੈ ਕਿ ਨਹੀਂ ਹੈ? ਤੋ ਮੈਂ ਕੈਪਟਨ ਸਾਹਿਬ ਦੇ ਨਿਰਦੇਸ਼ ਦੇ ਉੱਤੇ ਇਸ ਸ਼ਹਿਰ ਨੂੰ ਕਾਉਂਸਲ ਤੇ ਕਾਰਪੋਰੇਸ਼ਨ ਦਾ ਦਰਜਾ ਦਿੱਤਾ। ਇਹ ਕੈਪਟਨ ਸਾਹਿਬ ਨੇ ਕਿਹਾ ਕਿ ਬੇਟਾ ਸੋਚ ਲੈ। ਮੈਂ ਕਿਹਾ ਜੀ ਸੋਚਣਾ ਕਾਹਦਾ, ਤੁਹਾਡੇ ਕੋਲ ਫਾਈਲ ਬਣਾ ਕੇ ਭੇਜ ਦੇਣੀ ਹੈ ਕਿ ਘੁੱਗੀਓ ਮਾਰਨੀ ਆ, ਬਸ ਘੁੱਗੀ ਮਾਰ ਦਿਓ। ਤੇ ਕਿਉਂ ਸਰ ਮਾਰ ਦਿਓਗੇ ਨਾ ਘੁੱਗੀ? ਹੱਥ ਖੜਾ ਕਰ ਦਿਓ ਇੱਕ ਵਾਰ ਜਰਾ, ਮਾਰ ਦਿਓ ਘੁੱਗੀ ਸਰ, ਤੁਹਾਡੇ ਤੇ ਹੀ ਹੈ ਸਾਰਾ ਕੁਝ, ਇਹ ਕਾਰਪੋਰੇਸ਼ਨ ਵਾਲਾ। ਕਹਿੰਦੇ ਵੱਜ ਗਈ, ਠੋਕੋ ਠੋਕੋ ਤਾੜੀ ਠੋਕੋ ਵੀ ਕਿਤਾਬ। ਸੋ ਇਸ ਕਰਕੇ ਤੁਹਾਨੂੰ ਹਰ ਪਾਸਿਓਂ ਅਸੀਂ ਸੇਵਾ ਕਰਕੇ ਨਿਹਾਲ ਕਰਨਾ। ਤੁਸੀਂ ਸਾਡੇ ਰੱਬ ਹੋ। ਸ਼ਾਇਦ ਮੰਦਰਾਂ, ਮਸੀਤਾਂ, ਗੁਰਦੁਆਰਿਆਂ 'ਚ ਹੀ ਮਿਲਦਾ, ਲੇਕਿਨ ਮੇਰੇ ਰੱਬ ਤੁਸੀਂ ਹੋ। ਤੁਸੀਂ ਪੰਜਾਬ ਦੇ ਲੋਕੋ, ਤੁਸੀਂ ਹੋ। ਜਿਵੇਂ ਤਿਲਾਂ 'ਚ ਤੇਲ ਛੁਪਿਆ, ਸਾਗਰ 'ਚ ਲਹਿਰਾਂ ਛੁਪੀਆਂ, ਫੁੱਲਾਂ 'ਚ ਖੁਸ਼ਬੂ ਛੁਪੀ ਹੈ, ਗੰਨੇ 'ਚ ਗੁੜ ਛੁਪਿਆ, ਦੁੱਧ 'ਚ ਮੱਖਣ ਛੁਪਿਆ, ਉਸੇ ਤਰ੍ਹਾਂ ਪਰਮਾਤਮਾ ਹਰੀ ਨਾਰਾਇਣ ਅੱਲਾ ਵਾਹਿਗੁਰੂ ਬਣ ਕੇ ਤੁਹਾਡੇ ਦਿਲਾਂ ਦੇ ਅੰਦਰ, ਤੁਹਾਡੇ ਅੰਦਰ ਛੁਪਿਆ। ਇਸ ਕਰਕੇ ਮੈਂ ਆਪਣੇ ਰੱਬ ਨੂੰ ਸਲਾਮ ਕਰਦਾ, ਤੁਹਾਨੂੰ ਸਲਾਮ ਮਾਰਦਾ ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਧੰਨਵਾਦ ਕਰਦਾ ਕਿ 500 ਕਰੋੜ ਰੁਪਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਤਿਹਾਸ ਨੂੰ ਚਮਕਾਉਣ ਦੇ ਲਈ ਲਿਆਂਦੇ ਆ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਚਮਕਾਉਂਦੀਆਂ, ਉਹ ਪੀੜ੍ਹੀਆਂ ਨੂੰ ਕੁਝ ਦੇ ਕੇ ਜਾਂਦੀਆਂ। ਅਸੀਂ ਇਲੈਕਸ਼ਨ ਅਗਲੇ ਇਲੈਕਸ਼ਨ ਲਈ ਨਹੀਂ ਲੜਨਾ, ਅਸੀਂ ਇਲੈਕਸ਼ਨ ਅਗਲੀ ਪੀੜ੍ਹੀ ਦੇ ਲਈ ਲੜਨਾ ਹੈ। ਔਰ ਅੱਜ ਪੀੜ੍ਹੀ ਦੇ ਲਈ ਇੱਕ ਨਾਯਾਬ ਤੋਹਫਾ ਲੈ ਕੇ ਆਏ ਨੇ ਕੈਪਟਨ ਅਮਰਿੰਦਰ ਸਿੰਘ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਤ ਖਤਮ, ਖਟੈ।